ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਨਤੀਜੇ ਬਹੁਤ ਕੁਝ ਕਹਿੰਦੇ ਨੇ, ਨਤੀਜਿਆਂ ਦੇ ਬਹੁਤ ਮਾਇਨੇ ਨੇ। ਦੇਸ਼ ਦੇ ਨਤੀਜਿਆਂ ਤੇ ਜੇਕਰ ਝਾਤ ਮਾਰੋ ਤਾਂ ਪੰਜ ਸੌ ਤਰਤਾਲੀ ਦੇ ਵਿੱਚੋਂ NDA ਤਿੰਨ ਸੌ ਤੋਂ ਵੀ ਘੱਟ ਸੀਟਾਂ ਲੈ ਕੇ ਜਾਂਦਾ, ਪਰ ਬਹੁਮਤ ਲੈ ਜਾਂਦਾ। ਪਰ ਭਾਰਤੀ ਜਨਤਾ ਪਾਰਟੀ ਬਹੁਮਤ ਤੋਂ ਪਛੜ ਜਾਂਦੀ ਹੈ। ਭਾਜਪਾ ਕੋਲ ਵੀਹ ਸੌ ਉੱਨੀ ਦੇ ਵਿੱਚ ਤਿੰਨ ਸੌ ਤਿੰਨ ਸੀਟਾਂ ਸੀ, ਇਸ ਵਾਰ ਢਾਈ ਸੌ ਵੀ ਨਹੀਂ ਹੈਗੀਆਂ, ਜਦੋਂ ਕਿ ਬਹੁਮਤ ਲਈ ਦੋ ਸੌ ਬਹੱਤਰ ਦਾ ਅੰਕੜਾ ਹੈ। ਪਰ NDA ਗਰੁੱਪ ਉਹਨਾਂ ਦਾ ਤਿੰਨ ਸੌ ਤੋਂ ਬੇਸ਼ੱਕ ਘੱਟ ਲੈ ਕੇ ਜਾਂਦਾ, ਪਰ ਦੋ ਸੌ ਬਹੱਤਰ ਤੋਂ ਵੱਧ ਲੈ ਕੇ ਜਾਂਦਾ ਦਿਖ ਰਿਹਾ, ਇਸ ਲਈ ਉਹਨਾਂ ਕੋਲ ਬਹੁਮਤ ਹੈਗਾ। ਭਾਜਪਾ ਕੋਲ ਜੇ ਬਹੁਮਤ ਨਹੀਂ ਤਾਂ NDA ਕੋਲ ਹੈਗਾ। ਪਰ ਕਹਿੰਦੇ ਕਿ ਪ੍ਰਧਾਨ ਮੰਤਰੀ ਕੌਣ? ਜੇ ਭਾਜਪਾ ਕੋਲ ਬਹੁਮਤ ਨਹੀਂ ਤੇ ਸਹਾਰੇ ਹੁਣ ਬਾਕੀ ਗਰੁੱਪਾਂ ਦੇ ਹੈ, ਤੇ ਉਹਨਾਂ ਗਰੁੱਪਾਂ ਦੇ ਵਿੱਚ ਚੰਦਰ ਬਾਬੂ ਨਾਇਡੂ ਵੀ ਹੈ ਤੇ ਉਹਨਾਂ 'ਚ ਰਾਜਨੀਤੀ ਦੇ ਮਾਹਰ ਨਤੀਸ਼ ਕੁਮਾਰ ਵੀ ਹੈ, ਜਿਹੜੇ ਦਸ ਸਾਲਾਂ 'ਚ ਚਾਰ ਵਾਰ ਪਾਲਾ ਬਦਲ ਚੁੱਕਿਆ, ਕਦੇ ਮਹਾਗਠਬੰਧਨ ਤੇ ਕਦੇ NDA ਗਠਬੰਧਨ, ਤੇ ਇੰਡੀਆ ਗੱਠਜੋੜ ਦੀ ਭੂਮਿਕਾ ਬਣਾ ਕੇ ਜਦੋਂ ਚਿਹਰਾ ਬਣਦੇ ਨਹੀਂ ਦਿਖੇ ਪ੍ਰਧਾਨ ਮੰਤਰੀ ਦੇ ਤਾਂ ਪਾਲਾ ਬਦਲ ਗਏ ਸੀ। ਹੁਣ ਉਹ ਨਤੀਸ਼ ਦੇ ਹੱਥ ਚਾਬੀ ਹੈ। ਕੀ ਨਤੀਸ਼ ਆਪ ਪ੍ਰਧਾਨ ਮੰਤਰੀ ਬਣ ਸਕਦੇ ਨੇ? ਕੀ ਸ਼ਿਵਰਾਜ ਚੌਹਾਨ ਦਾ ਨੰਬਰ ਲੱਗ ਸਕਦਾ? ਕੀ ਨਿਤਿਨ ਗਡਕਰੀ ਨੂੰ ਸੰਘ ਅੱਗੇ ਲਿਆ ਸਕਦਾ? ਕੀ ਕਾਰਪੋਰੇਟ ਘਰਾਣੇ ਤੈਅ ਕਰਨਗੇ ਕਿਹਨੂੰ ਬਣਾਉਣਾ? ਕੀ ਜਿਵੇਂ ਹਰਿਆਣੇ ਦੇ ਵਿੱਚ ਭਾਜਪਾ ਜਿੱਤਣ ਤੋਂ ਬਾਅਦ ਅਚਾਨਕ ਖੱਟਰ ਨੂੰ ਲਿਆਈ ਸੀ ਤੇ ਫਿਰ ਅਚਾਨਕ ਖੱਟਰ ਨੂੰ ਹਟਾ ਕੇ ਸੈਣੀ ਨੂੰ ਲਿਆਈ, ਕੀ ਇੱਥੇ ਵੀ ਕੁਝ ਅਜਿਹਾ ਹੋ ਸਕਦਾ? ਸਭ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਨੇ। ਪਰ ਇਹ ਸਭ ਦੇ ਵਿਚਾਲੇ ਕਹਿੰਦੇ ਜੀ ਇੰਡੀਆ ਗੱਠਜੋੜ ਵਾਲੇ ਅਜੇ ਵੀ ਉਮੀਦ ਕਰਦੇ ਆ ਕਿ ਸ਼ਾਇਦ ਅਸੀਂ ਦੋ ਸੌ ਪਚਾਨਵੇਂ ਤਾਂ ਨਹੀਂ ਪਹੁੰਚੇ, ਪਰ ਦੋ ਸੌ ਤੀਹ ਪਲੱਸ ਤਾਂ ਅਸੀਂ ਆ ਹੀ ਗਏ, ਤੇ ਕਾਂਗਰਸ ਸੌ ਹੈ ਇਹਦੇ ਵਿੱਚ ਤੇ ਪੰਦਰਾਂ ਅਠਾਰਾਂ ਹੋਰ ਹੈਗੇ ਨੇ, ਤੇ ਜੇ ਇੱਧਰ ਚੰਦਰ ਬਾਬੂ ਨਾਇਡੂ ਤੇ ਨਤੀਸ਼ ਵਰਗੇ ਕੰਨੀ ਸਾਡੇ ਕੰਨੀ ਆ ਜਾਣ ਤਾਂ ਅਸੀਂ ਸਰਕਾਰ ਬਣਾ ਸਕਦੇ ਹਾਂ। ਉਹਦੀਆਂ ਕੋਸ਼ਿਸ਼ਾਂ ਇੱਧਰ ਵੀ ਜਾਰੀ ਨੇ। ਚਲੋ, ਇਹ ਸਭ ਦੇ ਵਿਚਾਲੇ ਪੰਜਾਬ ਦੇ ਨਤੀਜੇ ਕਾਫੀ ਕੁਛ ਕਹਿੰਦੇ ਨੇ ਜੀ। ਪੰਜਾਬ ਦੇ ਵਿੱਚ ਕੇਂਦਰ 'ਚ ਰਾਜ ਕਰਨ ਵਾਲੀ ਭਾਜਪਾ, ਜਿਹੜੀ ਪਿਛਲੀ ਵਾਰ ਗੱਠਜੋੜ 'ਚ ਲੜੀ ਸੀ ਅਕਾਲੀਆਂ ਦੇ ਨਾਲ ਮਿਲ ਕੇ, ਦੋ ਸੀਟਾਂ ਲੈ ਕੇ ਗਈ ਸੀ, ਇੱਕ ਦੀ ਸੁਪੜਾ ਸਾਫ਼ ਹੈ। ਪਰ vote bank vote bank Akali Dal ਨਾਲੋਂ ਵੱਧ ਗਿਆ। ਜਿਹੜਾ ਪਹਿਲੂ ਤੇ ਆਪਾਂ ਲਗਾਤਾਰ ਚਰਚਾ ਕਰਦੇ ਰਹੇ ਹਾਂ ਕਿ ਵੋਟ ਬੈਂਕ ਵਧਾਉਣ ਲਈ ਭਾਜਪਾ ਲੜ ਰਹੀ ਹੈ, ਉਹਦੇ ਵਿੱਚੋਂ ਕਾਮਯਾਬ ਹੈ। ਤੇ ਪੰਜਾਬ ਦੀ ਸੱਤਾਧਾਰੀ ਧਿਰ, ਜਿਹਦੇ ਕੋਲ ਬਾਨਵੇਂ ਐਮਐਲਏ ਸੀ, ਬਾਨਵੇਂ ਐਮਐਲਏ ਦੇ ਹਵਾਲੇ ਨਾਲ ਨੌਂ ਐਮਐਲਏ ਉਹਨਾਂ ਦੇ ਘੱਟੋ ਘੱਟ ਦਸ ਐਮਐਲਏ ਬਣਨੇ ਬਣਦੇ ਸੀ। ਹਰੇਕ ਵਿਧਾਨ ਸਭਾ ਹਰੇਕ ਲੋਕ ਸਭਾ ਹਲਕੇ ਦੇ ਅੰਦਰ ਨੌਂ ਵਿਧਾਨ ਸਭਾ ਹਲਕੇ ਆਉਂਦੇ ਆ ਤੇ ਦਸ ਗੁਣਾ ਨੌਂ ਨੱਬੇ ਤਾਂ ਬਣਦੇ ਆ। ਇਹਦਾ ਮਤਲਬ ਦਸ ਸੀਟਾਂ ਜਿੱਤਣੀਆਂ ਬਣਦੀਆਂ ਸੀ ਬਾਨਵੇਂ ਐਮਐਲਏ ਦੇ ਹਵਾਲੇ ਨਾਲ। ਪਰ ਆਮ ਆਦਮੀ ਪਾਰਟੀ ਇੱਥੇ ਤਿੰਨ ਤੇ ਫਸ ਕੇ ਰਹਿ ਗਈ ਤੇ ਕਾਂਗਰਸ ਸੱਤ ਲੈ ਗਈ। ਇਹ ਇਹ ਮੈਂ ਉਸ ਹਵਾਲੇ ਨਾਲ ਗੱਲ ਕਰ ਰਿਹਾ ਜਦੋਂ ਘੁਬਾਇਆ ਬਹੁਤ ਨੇੜਲੇ 'ਚ ਚੱਲ ਰਹੇ ਸੀ। ਜਦੋਂ ਮੈਂ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਦ ਘੁਬਾਇਆ ਚਾਰ ਹਜ਼ਾਰ ਦੇ ਵੋਟਾਂ ਨਾਲ ਲੀਡ ਕਰ ਰਹੇ ਸੀ। ਸੋ ਇਸ ਲਈ ਜੇਕਰ ਸ਼ੇਰ ਸਿੰਘ ਘੁਬਾਇਆ ਦੀ ਵੀ ਸੀਟ ਇਸ ਪਾਲੇ ਚ ਆਉਂਦੀ ਹੈ ਤਾਂ ਕਾਂਗਰਸ ਕੋਲ ਸੱਤ ਨੇ, ਆਮ ਆਦਮੀ ਪਾਰਟੀ ਕੋਲ ਤਿੰਨ ਨੇ, Akali Dal ਕੋਲ ਇਕੱਲੀ ਬਠਿੰਡਾ ਹੈ ਤੇ ਆਜ਼ਾਦ ਦੋ, Amritpal Singh ਤੇ ਸਰਬਜੀਤ ਸਿੰਘ ਖਾਲਸਾ। ਸੋ ਇੰਜ ਪੰਜਾਬ ਦੇ ਹਵਾਲੇ ਨਾਲ ਖਬਰਾਂ। ਚੰਡੀਗੜ੍ਹ ਵੀ ਬਹੁਤ ਨੇੜਲੇ ਮੁਕਾਬਲੇ ਦੇ ਵਿੱਚ ਮਨੀਸ਼ ਤਿਵਾੜੀ ਲੈ ਕੇ ਗਏ।
ਪਰ ਦੇਸ਼ ਦੇ ਵਿੱਚ ਯੂਪੀ ਨੇ ਸ਼ੀਸ਼ਾ ਦਿਖਾਇਆ ਭਾਰਤੀ ਜਨਤਾ ਪਾਰਟੀ ਨੂੰ। ਯੂਪੀ ਦੇ ਵਿੱਚ ਇਸ ਵਾਰ ਅੱਸੀਆਂ ਚੋਂ ਚੌਂਤੀ ਜਿੱਤ ਪਾਈ ਹੈ NDA, ਜਦੋਂ ਕਿ ਪੰਤਾਲੀ ਜਿੱਤ ਗਈ ਇੰਡੀਆ ਗੱਠਜੋੜ। ਇੱਥੋਂ ਤੱਕ ਕਿ ਜਿਹੜੀ ਸੀਟ ਅਯੋਧਿਆ ਜ਼ਿਲ੍ਹਾ ਜਿ 'ਚ ਆਉਂਦਾ, ਉਹ ਸੀਟ ਦੇ ਉੱਤੇ ਵੀ ਭਾਜਪਾ ਪਛੜ ਕੇ ਚੱਲ ਰਹੀ ਹੈ। ਇਹ ਯੂਪੀ ਕਹਿੰਦੇ ਜੀ ਰਾਮ ਮੰਦਰ ਇੱਥੇ ਬਣਿਆ ਹੈ, ਰਾਮ ਰਾਜ ਇੱਥੇ ਆ ਗਿਆ ਜੋਗੀ ਦੇ ਰੂਪ 'ਚ ਹੈ, ਇੱਥੇ ਜੀ ਬੁਲਡੋਜ਼ਰ ਰਾਜ ਆ ਗਿਆ, ਤੇ ਉੱਥੇ NDA ਭਾਜਪਾ ਸਣੇ ਪੂਰਾ ਗਰੁੱਪ ਚੌਂਤੀਆਂ ਦੇ ਸਿਮਟ ਕੇ ਰਹਿ ਗਿਆ, ਅੱਸੀਆਂ ਚੋਂ ਪੰਤਾਲੀ ਦੂਜੇ ਲੈ ਗਏ ਤੇ ਅਦਰਸ ਵੀਕ ਲੈ ਗਏ। ਮਤਲਬ ਅਜੇ ਮਿਸ਼ਰਾ ਟੈਨੀ ਲਖੀਮਪੁਰ ਖੀਰੀ ਯਾਦ ਹੋਏਗਾ, ਜਿਸ ਤਰ੍ਹਾਂ ਟਰੈਕਟਰ ਚੜਾਏ ਸੀ, ਹੈਂ ਜੀਪਾਂ ਚੜਾਈਆਂ ਸੀ, ਦਰੜੇ ਸੀ ਕਿਸਾਨ, ਤੇ ਉੱਥੇ ਅਜੇ ਮਿਸ਼ਰਾ ਟੈਨੀ ਹਾਰ ਗਿਆ ਲਖੀਮਪੁਰ ਖੀਰੀ ਤੋਂ, ਹੈ ਨਾ। ਅਮੇਠੀ ਤੋਂ ਸਮ੍ਰਿਤੀ ਇਰਾਨੀ ਹੈਂ ਉਹ ਕਿਸ਼ੋਰੀ ਲਾਲ ਤੋਂ ਹਾਰ ਗਈ। ਸੋ ਇਸ ਲਈ ਇਹ ਵੀ ਇੱਕ ਪਹਿਲੂ ਹੈਗਾ। ਪਰ ਪੰਜਾਬ ਦੇ ਹਵਾਲੇ ਨਾਲ ਜੇਕਰ ਆਪਾਂ ਸਮਝਣਾ ਹੋਵੇ ਤਾਂ ਬਿਲਕੁਲ ਜੀ ਪੰਜਾਬ ਦੇ ਵਿੱਚ ਭਾਜਪਾ ਆਪਣਾ ਵੋਟ ਬੈਂਕ ਵਧਾਉਣ 'ਚ ਕਾਮਯਾਬ ਹੋਈ ਹੈ, ਜਿਸ ਕੰਮ ਲਈ ਉਹ ਇੱਥੇ ਆਈ ਸੀ। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟ ਬੈਂਕ ਜੇਕਰ ਕਿਸੇ ਕੋਲ ਆਇਆ ਤਾਂ ਉਹ ਕਾਂਗਰਸ ਦੇ ਹਿੱਸੇ ਆਇਆ, ਤੇ ਲਗਭਗ ਉਹਦੇ ਬਰਾਬਰ ਹੀ ਆਮ ਆਦਮੀ ਪਾਰਟੀ ਕੋਲ ਵੀ ਆਇਆ। ਦੋਏ ਛੱਬੀ ਪਲੱਸ ਛੱਬੀ ਪਲੱਸ ਨੇ, ਛੱਬੀ ਪ੍ਰਤੀਸ਼ਤ ਵੋਟ ਬੈਂਕ ਕਾਂਗਰਸ ਕੋਲ ਜਾ ਰਿਹਾ, ਛੱਬੀ ਪ੍ਰਤੀਸ਼ਤ ਤੋਂ ਵੱਧ ਹੀ ਵੋਟ ਬੈਂਕ ਆਮ ਆਦਮੀ ਪਾਰਟੀ ਕੋਲ ਆ ਰਿਹਾ, ਪਰ ਸੀਟਾਂ 'ਚ ਚਾਰ ਦਾ ਪਾੜਾ ਆ ਗਿਆ। ਕਾਂਗਰਸ ਛੱਬੀ ਪੁਆਇੰਟ ਤੀਹ ਪ੍ਰਤੀਸ਼ਤ ਵੋਟ ਬੈਂਕ ਲੈ ਕੇ ਜਾ ਰਹੀ ਹੈ, ਆਮ ਆਦਮੀ ਪਾਰਟੀ ਛੱਬੀ ਪੁਆਇੰਟ ਵੀਹ ਪ੍ਰਤੀਸ਼ਤ ਵੋਟ ਬੈਂਕ ਲੈ ਕੇ ਜਾ ਰਹੀ ਹੈ, ਪਰ ਕਾਂਗਰਸ ਸੀਟਾਂ ਵੱਧ ਜਿੱਤ ਰਹੀ ਹੈ ਕਿਉਂਕਿ ਕਾਂਗਰਸ ਦਾ ਵੋਟ ਬੈਂਕ ਵੰਡਿਆ ਗਿਆ। ਆਮ ਆਦਮੀ ਪਾਰਟੀ ਦਾ ਜਿੱਥੇ ਪਿਆ ਤੇ ਉੱਥੇ ਫਿਰ ਜ਼ੋਰ ਲਾ ਕੇ ਪੈ ਗਿਆ ਸੰਗਰੂਰ ਦੇ ਵਿੱਚ ਜਿਵੇਂ, ਹੈ ਨਾ, ਸੋ ਉਹਦਾ ਵੀ ਅਸਰ ਹੁੰਦਾ। BJP ਅਠਾਰਾਂ ਪੁਆਇੰਟ ਤੀਹ ਪ੍ਰਤੀਸ਼ਤ ਵੋਟ ਬੈਂਕ ਲੈ ਕੇ ਜਾ ਰਿਹਾ, Akali Dal ਤੇਰਾਂ ਦੀ ਰਹਿ ਗਿਆ, ਤੇਰਾਂ ਪੁਆਇੰਟ ਛਪੰਜਾ ਪ੍ਰਤੀਸ਼ਤ ਵੋਟ ਬੈਂਕ ਹੈ Akali Dal ਦਾ। ਇੱਥੋਂ ਅੰਦਾਜ਼ਾ ਲਾ ਲਓ, ਆਜ਼ਾਦ ਤੇ ਹੋਰ ਬਾਕੀ ਦਲ ਉਹਨਾਂ ਦੇ ਸਾਢੇ ਬਾਰਾਂ ਪਰਸੈਂਟ ਵੋਟ ਬੈਂਕ ਉਹਨਾਂ ਦਾ ਹੈਗਾ, ਤੇ ਬਹੁਜਨ ਸਮਾਜ ਪਾਰਟੀ ਵੀ ਢਾਈ ਪਰਸੈਂਟ, ਦੋ ਪੁਆਇੰਟ ਛਪੰਜਾ। ਸੋ ਕੀ ਭਾਜਪਾ ਆਪਣੇ ਮਿਸ਼ਨ 'ਚ ਕਾਮਯਾਬ ਹੈ? ਕਿਉਂਕਿ ਭਾਜਪਾ ਦਾ ਮਿਸ਼ਨ ਸੀ ਪੰਜਾਬ 'ਚ ਵੋਟ ਬੈਂਕ ਵਧਾਓ, ਤੇ ਵੋਟ ਬੈਂਕ ਦੇ ਹਵਾਲੇ ਨਾਲ ਹੁਣ Akali Dal ਨਾਲ ਜਦੋਂ ਵੀਹ ਸੌ ਸਤਾਈ 'ਚ ਗੱਠਜੋੜ ਕਰਨਾ ਹੋਊਗਾ ਤਾਂ ਬਰਾਬਰੀ ਤੇ ਖੇਡਣਗੇ, ਇੱਕ ਸੌ ਸਤਾਰਾਂ ਤੇ ਆਉਣਾ ਤਾਂ ਬਰਾਬਰ ਬਰਾਬਰ ਤੇ ਆ ਜਾਓ, ਅਸੀਂ ਤਾਂ ਸੱਠ ਸੀਟਾਂ ਲਵਾਂਗੇ, ਚਲੋ ਜੀ ਪੰਜਾਹ ਤਾਂ ਲਵਾਂਗੇ, ਪਚਵੰਜਾ ਤੇ ਕਰ ਲਓ ਜੀ ਗੱਠਜੋੜ, ਇੱਦਾਂ ਦੀ ਸਥਿਤੀ ਬਣੂਗੀ। ਸੋ ਇਸ ਲਈ ਭਾਜਪਾ ਉਹਦੇ ਵਿੱਚ ਤਾਂ ਕਾਮਯਾਬ। ਹਾਂ, ਜੇ ਸੀਟਾਂ ਦੇ ਹਵਾਲੇ ਨਾਲ ਸਮਝਣਾ ਹੋਵੇ ਤਾਂ ਫਿਰ ਬਿਲਕੁਲ ਜੀ ਇਹ ਹਵਾਲਾ ਹੈਗਾ ਕਿ ਅਸੀਂ ਸੀਟ ਦਰ ਸੀਟ ਜੇਕਰ ਗੱਲ ਦੇਖਣੀ ਹੋਵੇ ਤਾਂ ਉਹ ਅਹਿਮ ਪਹਿਲੂ ਹੈ। ਹਲੋ, ਮੈਂ ਕੱਲੀ ਕੱਲੀ ਸੀਟ ਦੇ ਹਵਾਲੇ ਨਾਲ ਗੱਲ ਕਰਦਾ। ਪੰਜਾਬ ਦੇ ਵਿੱਚੋਂ ਚਰਨਜੀਤ Channi ਨੇ ਸਭ ਤੋਂ ਵੱਧ ਮਾਰਜਨ ਦੇ ਨਾਲ ਕਾਂਗਰਸ ਨੂੰ ਸੀਟ ਦਿੱਤੀ ਆ। ਚਰਨਜੀਤ Channi ਲਗਭਗ, ਜਦੋਂ ਮੈਂ ਮਤਲਬ ਕਿ ਇਹ ਰਿਕਾਰਡ ਇਕੱਠਾ ਕੀਤਾ, ਮੈਂ ਉਸ ਸਮੇਂ ਦੇ ਬਾਰੇ ਗੱਲ ਕਰ ਰਿਹਾ, ਕਿਉਂਕਿ ਜਿਵੇਂ ਮੈਂ ਗੱਲ ਕਰ ਸ਼ੇਰ ਸਿੰਘ ਘੁਬਾਇਆ, ਜਦੋਂ ਮੈਂ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਾਂ ਚਾਰ ਚਾਰ ਦੀ ਲੀਡ ਨਾਲ ਚੱਲ ਰਹੇ ਸੀ। ਕਈ ਵਾਰ ਹੋਇਆ ਸ਼ੇਰ ਸਿੰਘ ਘੁਬਾਇਆ ਦੀ ਸੀਟ ਤੇ ਕਦੇ ਕਾਕਾ ਬਰਾੜ ਹੈ, ਕਦੇ ਰਾਣਾ ਗੁਰਮੀਤ ਸੋਢੀ, ਇੱਕ ਦੋ ਵਾਰ ਬੋਬੀ ਮਾਨ ਵੀ, ਫਿਰ ਘੁਬਾਇਆ ਅੱਗੇ ਹੋ ਜਾਂਦੇ ਸੀ। ਇਸ ਲਈ ਮੈਂ ਉਹ ਸੀਟ ਨੂੰ ਵੀ ਉਧਰ ਮੰਨ ਕੇ ਗਿਣ ਕੇ ਤਾਂ ਚੱਲ ਰਿਹਾ ਕਿ ਹਾਂ ਚਰਨਜੀਤ Channi ਇੱਕ ਲੱਖ ਪਚੱਤਰ ਹਜ਼ਾਰ ਤੋਂ ਵੱਧ, ਹੈਂ ਗੁਰਮੀਤ ਸਿੰਘ Meet Hayer ਇੱਕ ਲੱਖ ਬਹੱਤਰ ਹਜ਼ਾਰ ਤੋਂ ਵੱਧ ਤੇ Amritpal Singh ਵੀ ਉਸ ਸਮੇਂ ਇੱਕ ਲੱਖ ਛਿਆਹਠ ਹਜ਼ਾਰ ਤੋਂ ਵੱਧ ਫਰਕ ਨਾਲ ਅੱਗੇ ਜਾ ਸੀ। ਹੋ ਸਕਦਾ ਇਹ ਅੰਕੜਾ ਹੋਰ ਵੱਧ ਜਾਵੇ ਜਾਂ ਥੋੜ੍ਹਾ ਬਹੁਤ ਘੱਟ ਜਾਵੇ, ਪਰ ਇਹ ਇਹ ਸਥਿਤੀ ਬਣੀ ਹੋਈ ਸੀ। ਸੋ ਇਹ ਤਿੰਨ ਸੀਟਾਂ ਉਹ ਨੇ ਜਿਹੜੀਆਂ ਡੇਢ ਲੱਖ ਤੋਂ ਵੱਧ ਮਾਰਜਨ ਨਾਲ ਜਿੱਤੀਆਂ ਗਈਆਂ, ਜਿਨ੍ਹਾਂ ਚਰਨਜੀਤ Channi, ਜਿਨ੍ਹਾਂ ਨੇ ਇੱਕ ਲੱਖ ਪਝੱਤਰ ਹਜ਼ਾਰ ਦੇ ਫਰਕ ਨਾਲ ਸੁਸ਼ੀਲ ਰਿੰਕੂ ਨੂੰ ਵੀ ਹਰਾਇਆ, ਟੀਨੂ ਨੂੰ ਵੀ ਹਰਾਇਆ ਤੇ ਮਹਿੰਦਰ ਕੇਪੀ ਨੂੰ ਵੀ ਹਰਾਇਆ। ਗੁਰਮੀਤ ਸਿੰਘ Meet Hayer ਇੱਕ ਲੱਖ ਬਹੱਤਰ ਹਜ਼ਾਰ ਦੇ ਮਾਰਜਨ ਵਾਲੀ ਸੀਟ ਜਿੱਤੀ ਤੇ ਸੁਖਪਾਲ ਖਹਿਰਾ ਨੂੰ ਵੀ ਹਰਾਇਆ, ਸਿਮਰਨਜੀਤ ਮਾਨ ਨੂੰ ਵੀ ਹਰਾਇਆ, ਇਕਬਾਲ ਝੁੰਦਾ ਨੂੰ ਤੇ ਅਰਵਿੰਦ ਖੰਨਾ ਨੂੰ ਵੀ ਹਰਾਇਆ। Amritpal Singh ਇੱਕ ਲੱਖ ਛਿਆਹਠ ਹਜ਼ਾਰ ਤੋਂ ਵੱਧ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਹੋਰੀ ਤੇ ਉਹਨਾਂ ਦੇ ਮਾਪਿਆਂ ਨੇ ਚੋਣ ਸ਼ੁਰੂ ਕੀਤੀ ਤੇ ਲੋਕਾਂ ਨੇ ਇਸ ਨੂੰ ਆਪਣੀ ਮੁਹਿੰਮ ਬਣਾਇਆ ਤੇ ਲੋਕ ਲਹਿਰ ਜਦੋਂ ਬਣ ਜਾਵੇ ਫਿਰ ਨਤੀਜੇ ਇਦਾਂ ਹੀ ਆਉਂਦੇ ਨੇ। ਇਹਦਾ ਹੀ ਫਾਇਦਾ ਸਰਬਜੀਤ ਖਾਲਸਾ ਨੂੰ ਵੀ ਮਿਲਿਆ ਇਸ ਲਹਿਰ ਦਾ ਤੇ ਉੱਥੇ ਵੀ ਉਹ ਸੀਟ ਜਿੱਤਣ 'ਚ ਕਾਮਯਾਬ ਹੋਏ। Amritpal Singh ਹੋਰਾਂ ਨੂੰ ਇੱਕ ਲੱਖ ਛਿਆਹਠ ਹਜ਼ਾਰ ਤੋਂ ਵੱਧ ਵੋਟ ਜਦੋਂ ਮੈਂ ਰਿਕਾਰਡ ਦੇਖਿਆ, ਤੇ ਕੁਲਵੀਰ ਜੀਰਾ ਵੀ ਹਰਾਤੇ, ਹੈਂ ਲਾਲਜੀਤ ਭੁੱਲਰ ਵੀ ਮੰਤਰੀ ਵੀ ਹਰਾਤੇ, ਵਿਰਸਾ ਸਿੰਘ ਵਲਟੋਹਾ ਵੀ ਹਰਾਤਾ, ਮਨਜੀਤ ਮੰਨਾ ਵੀ, ਤੇ ਇਹ ਤੋਂ ਬਾਅਦ ਸੁਖਜਿੰਦਰ ਰੰਧਾਵਾ ਤੇ ਸਰਬਜੀਤ ਸਿੰਘ ਖਾਲਸਾ, ਇਹ ਦੋਏ ਸੀਟਾਂ ਸੱਤਰ ਹਜ਼ਾਰ ਤੋਂ ਵੱਧ ਮਾਰਜਨ ਦੇ ਨਾਲ ਜਿੱਤੀਆਂ ਨੇ ਜੀ। ਸੁਖਜਿੰਦਰ ਸਿੰਘ ਰੰਧਾਵਾ ਨੇ ਦਿਨੇਸ਼ ਬੱਬੂ ਨੂੰ, ਕਲਸੀ ਨੂੰ ਤੇ ਡਾਕਟਰ ਚੀਮਾ ਹੋਰਾਂ ਨੂੰ, ਤੇ ਸਰਬਜੀਤ ਸਿੰਘ ਖਾਲਸਾ ਨੇ ਵੀ ਕਰਮਜੀਤ ਅਨਮੋਲ, ਹੰਸਰਾਜ ਹੰਸ ਤੇ ਬੀਬੀ ਸਾਹੋਕੇ। ਇਹ ਉਹ ਸੀਟ ਹੈ ਜਿੱਥੇ ਤੈਅ ਮੰਨਿਆ ਜਾ ਰਿਹਾ ਸੀ ਕਰਮਜੀਤ ਅਨਮੋਲ ਸੀਟ ਕੱਢ ਲੈਣਗੇ, ਪਰ ਜਦੋਂ ਅੰਮ੍ਰਿਤਪਾਲ ਵਾਲੀ ਲਹਿਰ ਉੱਠੀ ਤੇ ਸਰਬਜੀਤ ਖਾਲਸਾ ਨੂੰ ਵੀ ਉਹਦਾ ਹੰਗਾਰਾ ਮਿਲਿਆ ਤੇ ਸਰਬਜੀਤ ਖਾਲਸਾ ਨੂੰ ਪਿੰਡਾਂ ਦੇ ਵਿੱਚੋਂ ਲਹਿਰ ਬਣਨ ਲੱਗੀ, ਤੇ ਫਿਰ ਉਧਰ ਹੰਸਰਾਜ ਹੰਸ ਮਿੰਨਤ ਰਾਜ ਮਿੰਨਤ ਦੇ ਹਵਾਲੇ ਨਾਲ ਕੁਝ ਵੋਟਾਂ ਆਪਣੀ ਝੋਲੀ 'ਚ ਪਵਾਉਣ 'ਚ ਕਾਮਯਾਬ ਹੋ ਗਏ, ਜਿਹਦਾ ਫਿਰ ਨੁਕਸਾਨ ਕਰਮਜੀਤ ਅਨਮੋਲ ਨੂੰ ਹੋਇਆ ਤੇ ਸਰਬਜੀਤ ਖਾਲਸਾ ਸੀਟ ਕੱਢਣ 'ਚ ਕਾਮਯਾਬ ਹੋ ਗਏ। ਹਰਸਿਮਰਤ ਕੌਰ ਬਾਦਲ ਬੜੀ ਚਰਚਿਤ ਸੀਟ ਰਹੀ ਭਾਈ, ਪੁੱਛੋ ਨਾ। ਪਟਿਆਲਾ ਹੋਵੇ, ਲੁਧਿਆਣਾ ਹੋਵੇ, ਜਲੰਧਰ ਹੋਵੇ, ਬਠਿੰਡਾ ਹੋਵੇ, ਇਹ ਸੰਗਰੂਰ ਹੋਵੇ, ਇਹ ਸੀਟਾਂ ਤਾਂ ਬਹੁਤ ਚਰਚਾ 'ਚ ਰਹੀਆਂ। ਬੇਸ਼ੱਕ ਖਡੂਰ ਸਾਹਿਬ ਵਾਲੀ ਜਾਂ ਫਿਰੋਜ਼ਪੁਰ ਵਾਲੀ ਸੀਟ ਵੀ ਚਰਚਾ 'ਚ ਰਹੀ, ਫਰੀਦਕੋਟ ਵਾਲੀ ਸੀਟ ਵੀ ਚਰਚਾ 'ਚ ਰਹੀ, ਹੈ ਨਾ। ਪਰ ਆਪਾਂ ਜਿਹੜੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਇਹਨਾਂ ਸਾਰੀਆਂ ਸੀਟਾਂ ਦੇ ਵਿੱਚੋਂ ਬਠਿੰਡਾ ਸੀਟ ਇੱਕ ਨਿਵੇਕਲੇ ਹਵਾਲੇ ਨਾਲ ਚਰਚਾ 'ਚ ਰਹੀ। ਕਹਿੰਦੇ ਜੀ ਵੀਹ ਹਜ਼ਾਰ ਦੀ ਬੋਲੀ ਗਈ ਵੋਟ ਦੀ, ਕਹਿੰਦੇ ਜੀ ਸਕੂਟਰੀ ਚਾਰਜ ਵਾਲੀ, ਨਹੀਂ ਜੀ ਪੱਖਾ, ਪੱਖਾ ਨਹੀਂ ਕੂਲਰ, ਕੂਲਰ ਨਹੀਂ ਏਸੀ, ਪਰਚੀਆਂ ਚੱਲੀਆਂ ਕਹਿੰਦੇ ਇਲੈਕਟ੍ਰੋਨਿਕ ਇਲੈਕਟ੍ਰੀਸ਼ਨ ਦੀ ਵਾਲੀਆਂ ਦੁਕਾਨਾਂ ਜੀਆਂ ਤੇ ਜਿੱਥੇ ਕੂਲਰ ਪੱਖੇ ਇਹ 'ਚ ਕੁਝ ਵਿਕਦੇ ਆ, ਕਹਿੰਦੇ ਫਰਿੱਜ ਵਾਲੀ ਪਰਚੀ ਆ ਰਹੀ ਆ, ਕੂਲਰ ਵਾਲੀ ਪਰਚੀ ਆ ਰਹੀ ਆ, ਹੈਂ ਏਸੀ ਵਾਲੀ ਪਰਚੀ ਆ ਰਹੀ ਆ, ਤੇ ਸਕੂਟਰੀਆਂ ਬਹੁਤ ਚੱਲੀਆਂ ਕਹਿੰਦੇ ਆ ਚਾਰਜ ਹੋਣ ਵਾਲੀਆਂ। ਹੁਣ ਪਤਾ ਨਹੀਂ ਭਾਈ ਏਸੀ ਦੀ ਠੰਡੀ ਹਵਾ ਦਿੱਲੀ ਨੂੰ ਜਾ ਰਹੀ ਆ ਕਿ ਸਕੂਟਰੀ ਦਿੱਲੀ ਨੂੰ ਜਾ ਰਹੀ ਆ, ਪਰ ਦਿੱਲੀ ਨੂੰ ਹਰਸਿਮਰਤ ਕੌਰ ਬਾਦਲ ਜਾ ਰਹੀ ਆ। ਬੀਬੀ ਹਰਸਿਮਰਤ ਕੌਰ ਬਾਦਲ Akali Dal ਦੀ ਇਹ ਸੀਟ ਬਚਾਉਣ 'ਚ ਕਾਮਯਾਬ ਹੋਈ ਆ ਤੇ ਬਠਿੰਡਾ ਸੀਟ ਤੋਂ ਖੁੱਡੀਆਂ ਹੋਰੀ ਹਾਰ ਗਏ ਨੇ। ਸੋ ਹਰਸਿਮਰਤ ਕੌਰ ਬਾਦਲ ਪੰਜਾਹ ਇਕਵੰਜਾ ਹਜ਼ਾਰ ਦੀ ਲੀਡ ਨਾਲ ਅੱਗੇ ਗਈ ਤੇ ਖੁੱਡੀਆਂ ਵੀ ਹਾਰ ਗਏ, ਜੀਤਮਿੰਦਰ ਸਿੱਧੂ ਵੀ ਹਾਰ ਗਏ, ਬੀਬੀ ਪਰਮਪਾਲ ਕੌਰ ਵੀ ਤੇ ਲੱਖਾ ਸਿਧਾਣਾ। ਰਾਜਕੁਮਾਰ ਚੱਬੇਵਾਲ, ਆਮ ਆਦਮੀ ਪਾਰਟੀ ਜਿਹੜੇ ਕੰਮ ਲਈ ਲੈ ਕੇ ਆਈ ਸੀ ਰਾਜਕੁਮਾਰ ਚੱਬੇਵਾਲ ਨੂੰ, ਉਹਨੇ ਉਹ ਕਰਕੇ ਦੇਤਾ। ਤਰਤਾਲੀ ਹਜ਼ਾਰ ਦੇ ਫਰਕ ਨਾਲ ਲੀਡ ਲੈ ਕੇ ਜਾ ਰਹੇ ਸੀ। ਜਾਮਨੀ ਗੋਮਰ ਹਾਰੀ, ਅਨੀਤਾ ਸੋਮ ਪ੍ਰਕਾਸ਼, ਮੋਦੀ ਜੀ ਉਚੇਚੇ ਲਿਆਂਦੇ ਦੁਬਾਰਾ ਅਨੀਤਾ ਦੇ ਲਈ ਸੋਮ ਪ੍ਰਕਾਸ਼ ਹੋਰਾਂ ਨੇ, ਤੇ ਪਰ ਤਾਂ ਵੀ ਸੀਟ ਨਹੀਂ ਆਈ। ਸੋਹਣ ਸਿੰਘ ਠੰਡਲ ਵੀ ਹਾਰ ਗਏ। ਗੁਰਜੀਤ ਔਜਲਾ, ਬੜਾ ਫਸਵਾਂ ਮੁਕਾਬਲਾ ਸੀ ਇਹ ਸੀਟ ਦੇ ਉੱਤੇ। ਕੁਲਦੀਪ ਧਾਲੀਵਾਲ ਵੀ ਮੂਹਰੇ ਆਉਂਦੇ ਰਹੇ, ਤਰਨਜੀਤ ਸੰਧੂ ਵੀ ਇੱਕ ਦੋ ਵਾਰ ਮੂਹਰੇ ਆਏ, ਅਨਿਲ ਜੋਸ਼ੀ ਨੇ ਵੀ ਟੱਕਰ ਦਿੱਤੀ, ਪਰ ਗੁਰਜੀਤ ਔਜਲਾ ਇਸ ਨੂੰ ਚਾਹੇ ਅਠੱਤੀ ਹਜ਼ਾਰ ਉਨਤਾਲੀ ਹਜ਼ਾਰ ਦੇ ਫਰਕ ਨਾਲ ਜਿੱਤਣ 'ਚ ਕਾਮਯਾਬ ਹੋਏ। ਸੋ ਕੁਲਦੀਪ ਧਾਲੀਵਾਲ ਮੰਤਰੀ ਹੋਰੀ, ਤਰਨਜੀਤ ਸੰਧੂ ਵੀ, ਅਨਿਲ ਜੋਸ਼ੀ ਵੀ ਹਾਰ ਗਏ ਜਨਾਬ। ਡਾਕਟਰ ਅਮਰ ਸਿੰਘ, ਬੜਾ ਫਸਵਾਂ ਮੁਕਾਬਲਾ ਸੀ ਇੱਥੇ ਵੀ, ਤੇ ਸ਼ੁਰੂ 'ਚ ਲੋਕ ਇੱਥੇ ਗੁਰਪ੍ਰੀਤ ਜੀਪੀ ਨੂੰ ਜੇਤੂ ਵੀ ਮੰਨਣ ਲੱਗ ਪਏ ਸੀ, ਪਰ ਅਮਰ ਸਿੰਘ ਹੋਰਾਂ ਦਾ ਤਜਰਬਾ ਕੰਮ ਕਰ ਗਿਆ ਤੇ ਜੀਪੀ ਵੀ ਹਾਰ ਗਿਆ, ਗੇਜਾ ਰਾਮ ਹੋਰੀ ਵੀ ਹਾਰ ਗਏ, ਬਿਕਰਮਜੀਤ ਖਾਲਸਾ ਵੀ ਹਾਰ ਗਏ, ਤੇ ਚੌਂਤੀ ਹਜ਼ਾਰ ਦੇ ਫਰਕ ਨਾਲ ਡਾਕਟਰ ਅਮਰ ਸਿੰਘ ਇਹ ਸੀਟ ਜਿੱਤਣ 'ਚ ਕਾਮਯਾਬ ਹੋ ਗਏ। ਰਾਜਾ ਵੜਿੰਗ, ਪੁੱਛੋ ਨਾ ਤੁਸੀਂ ਬਾਈ, ਲੁਧਿਆਣਾ ਮਤਲਬ ਰਵਨੀਤ ਬਿੱਟੂ ਨੂੰ ਲੱਗਦਾ ਸੀ ਕਿ ਰਾਮ ਮੰਦਰ ਹੈ ਨਾ, ਨਰਿੰਦਰ ਮੋਦੀ ਹੈ, ਇੱਥੇ ਪ੍ਰਵਾਸੀ ਮਜ਼ਦੂਰ, ਕਿਸਾਨਾਂ ਔਰ ਵਪਾਰੀਆਂ 'ਚ ਪਿਆ ਪਾੜਾ, ਵਪਾਰੀ ਭਾਈਚਾਰਾ ਮੈਨੂੰ ਤਾਰ ਦੂਗਾ। ਪਰ ਜਨਾਬ ਪਤਾ ਨਹੀਂ ਕਿ ਰਵਨੀਤ ਬਿੱਟੂ ਜਿਹੜੇ ਇਹਦੀ ਇੱਕ ਵੀਡੀਓ ਵੀ ਵਾਇਰਲ ਹੋ ਗਈ ਸੀ ਹੈਂ, ਜਾਂ ਕਹਿੰਦੇ ਕਿ ਉੱਥੋਂ ਭਾਜਪਾ ਵੀ ਉਹਨਾਂ ਨਾਲ ਨਹੀਂ ਖੁੱਲ੍ਹ ਕੇ ਤੁਰ ਸਕੀ ਤੇ ਕਾਂਗਰਸ ਦਾ ਵੋਟ ਬੈਂਕ ਨਾਲ ਆਇਆ ਨਹੀਂ, ਤੇ ਇੱਧਰ ਰਾਜਾ ਵੜਿੰਗ ਕਹਿੰਦੇ ਭਾਰਤ ਭੂਸ਼ਣ ਆਸ਼ੂ ਨੂੰ ਵੀ ਨਾਲ ਤੋਰਨ 'ਚ ਕਾਮਯਾਬ ਹੋ ਗਏ ਹੈ, ਤੇ ਸ਼ਹਿਰੀ ਵੋਟਰ ਨੂੰ ਵੀ ਤੇ ਪਿੰਡਾਂ ਵਾਲੇ ਵੋਟਰ ਨੂੰ ਵੀ, ਤੇ ਨਾਲ ਹਰਜੋਤ ਬੈਂਸ ਵੀ ਆ ਗਏ, ਉਹ ਹਰਚਰਨ ਸਿੰਘ ਬੈਂਸ ਬੈਂਸ ਭਰਾ ਵੀ ਆ ਗਏ। ਸੋ ਉਹ ਤੋਂ ਬਾਅਦ ਕਹਿੰਦੇ ਗੱਲ ਬਣ ਗਈ ਬੈਂਸ ਭਰਾਵਾਂ ਦੇ ਆਉਣ ਤੋਂ ਬਾਅਦ। ਚਲੋ ਜੀ, ਸੋ ਰਾਜਾ ਵੜਿੰਗ ਸੀਟ ਕੱਢਣ 'ਚ ਕਾਮਯਾਬ ਹੋ ਗਏ। ਬੇਸ਼ੱਕ ਇਹ ਫਸਵਾਂ ਮੁਕਾਬਲਾ ਸੀ, ਅਠਾਈ ਤੀਹ ਹਜ਼ਾਰ ਦੇ ਗੇਟ 'ਚ ਕੱਢੀ, ਪਰ ਬਿੱਟੂ ਵੀ ਹਾਰ ਗਏ, ਪੱਪੀ ਪਰਾਸ਼ਰ ਵੀ ਹਾਰ ਗਏ ਤੇ ਰਣਜੀਤ ਢਿੱਲੋਂ ਵੀ ਹਾਰ ਗਏ। ਧਰਮਵੀਰ ਗਾਂਧੀ, ਇਹ ਸੀਟ ਦੇ ਉੱਤੇ ਵੀ ਡਾਕਟਰ ਬਲਵੀਰ ਵੀ ਕਈ ਵਾਰ ਮੂਹਰੇ ਆਏ, ਪ੍ਰਨੀਤ ਵੀ ਇੱਕ ਦੋ ਵਾਰ ਮੂਹਰੇ ਆਏ, ਤੇ ਪਰ ਮੁਕਾਬਲਾ ਧਰਮਵੀਰ ਗਾਂਧੀ ਨਾਲ ਹੀ ਰਿਹਾ। ਧਰਮਵੀਰ ਗਾਂਧੀ ਜੇ ਪਿੱਛੇ ਵੀ ਹੁੰਦੇ ਸੀ ਤਾਂ ਫੇਰ ਲੀਡ ਨੂੰ ਕੱਢ ਕੇ ਮੂਹਰੇ ਲਿਆਉਣ 'ਚ ਕਾਮਯਾਬ ਹੋ ਜਾਂਦੇ ਸੀ। ਸੋ ਧਰਮਵੀਰ ਗਾਂਧੀ ਨੇ ਸੀਟ ਕਾਂਗਰਸ ਦੀ ਝੋਲੀ ਪਾਈ, ਪ੍ਰਨੀਤ ਕੌਰ ਵੀ ਹਾਰ ਗਏ, ਡਾਕਟਰ ਬਲਵੀਰ ਵੀ ਹਾਰ ਗਏ ਤੇ ਐਨ ਕੇ ਸ਼ਰਮਾ ਵੀ। ਤੇ ਮਾਲਵਿੰਦਰ ਕੰਗ ਬਹੁਤ ਫਸਵੇਂ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੀਟ ਜਿਤਾ ਕੇ ਦਿੱਤੀ ਆ ਮਾਲਵਿੰਦਰ ਕੰਗ ਨੇ, ਉਹਨਾਂ ਦੀ ਆਪਣੀ ਸ਼ਾਖ ਨੇ ਸੀਟ ਜਿਤਾ ਕੇ ਦਿੱਤੀ ਆ। ਸੋ ਬੇਜਿੰਦਰ ਸਿੰਗਲਾ ਤੇ ਚੰਦੂ ਮਾਜਰਾ, ਸੁਭਾਸ਼ ਸ਼ਰਮਾ ਧੋਤੇ ਉਹਨਾਂ ਨੇ, ਚਾਹੇ ਮਾਰਜਨ ਦਸ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਦਾ ਹੀ ਰਿਹਾ ਹੋਵੇ। ਤੇ ਸ਼ੇਰ ਸਿੰਘ ਘੁਬਾਇਆ, ਮਤਲਬ ਬਹੁਤ ਫਸਵਾਂ ਮੁਕਾਬਲਾ ਲਗਾਤਾਰ। ਇੱਥੇ ਕਾਕਾ ਬਰਾੜ ਵੀ ਮੂਹਰੇ ਆਉਂਦੇ ਰਹੇ, ਰਾਣਾ ਗੁਰਮੀਤ ਵੀ ਗੁਰਮੀਤ ਸੋਢੀ ਵੀ ਆਉਂਦੇ ਰਹੇ, ਬੋਬੀ ਮਾਨ ਵੀ ਇੱਕ ਦੋ ਵਾਰ ਮੂਹਰੇ ਆਏ, ਤੇ ਪਰ ਫਿਰ ਜਦੋਂ ਮੈਂ ਅੰਕੜੇ ਦੇਖ ਰਿਹਾ ਸੀ ਉਸ ਸਮੇਂ ਚਾਰ ਹਜ਼ਾਰ ਦੇ ਫਰਕ ਨਾਲ ਸ਼ੇਰ ਸਿੰਘ ਘੁਬਾਇਆ ਮੂਹਰੇ ਚੱਲ ਰਹੇ ਸੀ। ਸੋ ਇਹ ਸਵਾਲ ਨੇ ਜੇਕਰ ਸ਼ੇਰ ਸਿੰਘ ਘੁਬਾਇਆ ਇਹ ਸੀਟ ਕਾਂਗਰਸ ਦੀ ਝੋਲੀ ਪਾਉਂਦੇ ਆ ਤਾਂ ਕਾਂਗਰਸ ਕੋਲ ਸੱਤ ਸੀਟਾਂ ਆਉਂਦੀਆਂ ਨੇ ਹੈਂ, ਤੇ ਤਿੰਨ ਸੀਟਾਂ ਆਮ ਆਦਮੀ ਪਾਰਟੀ ਕੋਲ ਆਉਂਦੀਆਂ ਨੇ, ਤੇ ਦੋ ਆਜ਼ਾਦ ਉਮੀਦਵਾਰ ਜਿੱਤਦੇ ਨੇ, ਇੱਕ Akali Dal ਜਿੱਤਦਾ। Akali Dal ਦੀ ਇੱਕ ਸੀਟ ਹਰਸਿਮਰਤ ਕੌਰ ਬਾਦਲ ਵਾਲੀ ਹੈ। ਆਜ਼ਾਦ ਉਮੀਦਵਾਰ ਦੇ ਰੂਪ 'ਚ Amritpal Singh ਹੋਰੀ ਖਡੂਰ ਸਾਹਿਬ ਤੋਂ ਤੇ ਸਰਬਜੀਤ ਸਿੰਘ ਖਾਲਸਾ ਹੋਰੀ ਫਰੀਦਕੋਟ ਸੀਟ ਤੋਂ ਨੇ। ਸੋ ਇਸ ਤੋਂ ਇਲਾਵਾ ਤਿੰਨ ਸੀਟਾਂ ਆਮ ਆਦਮੀ ਪਾਰਟੀ ਕੋਲ ਨੇ, ਜਿਨ੍ਹਾਂ ਚੋਂ ਸੰਗਰੂਰ ਵਾਲੀ ਗੁਰਮੀਤ ਸਿੰਘ ਮੀਤ ਹੇਅਰ ਵਾਲੀ ਆ, ਹੈਂ, ਜਿਹਦੇ ਵਿੱਚ ਰਾਜਕੁਮਾਰ ਚੱਬੇਵਾਲ ਵਾਲੀ ਹੁਸ਼ਿਆਰਪੁਰ ਵਾਲੀ ਆ ਤੇ ਜਿਹਦੇ ਵਿੱਚ ਮਾਲਵਿੰਦਰ ਕੰਗ ਵਾਲੀ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਆ। ਇਹ ਤੋਂ ਬਿਨਾਂ ਸੱਤ ਸੀਟਾਂ ਕਾਂਗਰਸ ਕੋਲ, ਜਿਨ੍ਹਾਂ ਦੇ ਵਿੱਚ ਚਰਨਜੀਤ Channi ਜਿੱਤੇ ਨੇ, ਹੈਂ, ਜਿਨ੍ਹਾਂ ਦੇ ਵਿੱਚ ਸੁਖਜਿੰਦਰ ਰੰਧਾਵਾ ਜਿੱਤੇ ਨੇ, ਹੈਂ, ਜਿਨ੍ਹਾਂ ਦੇ ਵਿੱਚ ਆਪਣਾ ਗੁਰਜੀਤ ਔਜਲਾ ਜਿੱਤੇ ਨੇ, ਜਿਨ੍ਹਾਂ 'ਚ ਡਾਕਟਰ ਅਮਰ ਸਿੰਘ ਜਿੱਤੇ ਨੇ, ਜਿਨ੍ਹਾਂ 'ਚ ਰਾਜਾ ਵੜਿੰਗ ਹੈ, ਜਿਨ੍ਹਾਂ 'ਚ ਧਰਮਵੀਰ ਗਾਂਧੀ ਹੈ ਤੇ ਸ਼ੇਰ ਸਿੰਘ ਘੁਬਾਇਆ ਹੈ। ਸੋ ਇਸ ਤਰ੍ਹਾਂ ਸੱਤ ਤਿੰਨ ਦੋ ਇੱਕ ਤੇ ਭਾਜਪਾ ਜ਼ੀਰੋ, ਪਰ ਵੋਟ ਬੈਂਕ ਅਠਾਰਾਂ ਪਰਸੈਂਟ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।